ਪੰਜਾਬ ਪੁਲਿਸ ਨੇ ਕੀਤੀ ਵੱਡੀ ਕਾਰਵਾਈ, ਲੱਖਾਂ ਰੁਪਏ ਲੁੱਟਣ ਵਾਲੇ ਲੁਟੇਰਿਆਂ ਨੂੰ ਕੀਤਾ ਗਿਆ ਏ ਕਾਬੂ ਤੇ ਅੱਠ ਲੱਖ ਤੇ ਇੱਕ ਮੋਟਰਸਾਈਕਲ ਕੀਤਾ ਗਿਆ ਏ ਬਰਾਮਦ। ਜੀ ਹਾਂ, ਇਹ ਖਬਰ ਲੁਧਿਆਣਾ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਪੰਜਾਬ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ, ਜਿਸ ਦੀਆਂ ਤਸਵੀਰਾਂ ਤੇ ਵੀਡੀਓ ਵੀ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਦੱਸ ਦਈਏ ਕਿ ਪੁਲਿਸ ਨੇ ਵੱਡੀ ਕਾਰਵਾਈ ਕਰਦੇ ਹੋਏ ਇਹਨਾਂ ਲੁਟੇਰਿਆਂ ਨੂੰ ਕਾਬੂ ਕਰ ਲਿਆ ਹੈ। ਇਹਨਾਂ ਦੇ ਕੋਲੋਂ ਅੱਠ ਲੱਖ ਰੁਪਏ ਵੀ ਬਰਾਮਦ ਕੀਤੇ ਨੇ। ਦੱਸ ਦਈਏ ਕਿ ਬੀਤੀ ਉੱਨੀ ਫਰਵਰੀ ਨੂੰ ਹਰਪ੍ਰੀਤ ਸਿੰਘ ਨਾਮ ਦੇ ਇੱਕ ਵਿਅਕਤੀ ਦੇ ਕੋਲੋਂ ਚੌਦਾਂ ਲੱਖ ਅੱਸੀ ਹਜ਼ਾਰ ਰੁਪਏ ਲੁੱਟੇ ਗਏ ਸਨ। ਇੱਥੇ ਇਹ ਵੀ ਜਾਣਕਾਰੀ ਦੇ ਦਈਏ ਕਿ ਹਰਪ੍ਰੀਤ ਸਿੰਘ ਬਾਲਾਜੀ ਸਟੀਲ ਫਰਮ ਦੇ ਵਿੱਚ ਕੰਮ ਕਰਦਾ ਹੈ ਤੇ ਜਦੋਂ ਉਸ ਦੇ ਕੋਲੋਂ ਇਹ ਪੈਸੇ ਲੁੱਟੇ ਗਏ ਸਨ, ਉਸ ਵੇਲੇ ਉਹ ਮੋਤੀ ਨਗਰ ਲੁਧਿਆਣਾ ਦੇ ਵਿੱਚ ਸੀ। ਇਸ ਸਬੰਧ ਦੇ ਵਿੱਚ ਉਸਨੇ ਆਪਣੇ ਫਰਮ ਦੇ ਮਾਲਕ ਰਾਜਨ ਨੂੰ ਦੱਸਿਆ ਤਾਂ ਉਹਨਾਂ ਨੇ ਪੁਲਿਸ ਦੇ ਕੋਲ ਜਾ ਕੇ ਆਪਣੇ ਬਿਆਨ ਦਰਜ ਕਰਵਾਏ ਤਾਂ ਪੁਲਿਸ ਨੇ ਇਹ ਮਾਮਲਾ ਨੋਟ ਕਰ ਲਿਆ। ਪੁਲਿਸ ਨੇ ਇਸ ਸਬੰਧ ਦੇ ਵਿੱਚ ਤਫਤੀਸ਼ ਕਰਨ ਦੇ ਲਈ ਦੋ ਟੀਮਾਂ ਦਾ ਗਠਨ ਕੀਤਾ। ਪ੍ਰਭਜੋਤ ਸਿੰਘ ਵਿਰਕ ਹੋਰਾਂ ਦੀ ਅਗਵਾਈ ਦੇ ਹੇਠ ਇਹ ਤਫਤੀਸ਼ ਹੋਈ ਤਾਂ ਪੁਲਿਸ ਨੇ ਦੋ ਮੁਲਜ਼ਮਾਂ ਨੂੰ ਕਾਬੂ ਕਰ ਲਿਆ ਹੈ, ਜਿਨ੍ਹਾਂ ਦੀ ਪਛਾਣ ਵਿਕਰਮਜੀਤ ਸਿੰਘ ਉਰਫ ਸਾਗਰ ਤੇ ਨਾਲ ਹੀ ਵਿਕਰਮ ਸਿੰਘ ਉਰਫ ਵਿੱਕੀ ਦੇ ਤੌਰ ਤੇ ਹੋਈ ਹੈ। ਇਹ ਦੋਨੋਂ ਹੀ ਲੁਧਿਆਣਾ ਦੇ ਰਹਿਣ ਵਾਲੇ ਨੇ। ਦੱਸ ਦਈਏ ਕਿ ਮੌਕੇ ਤੇ ਹੀ ਪੁਲਿਸ ਨੇ ਪੰਜ ਲੱਖ ਰੁਪਏ ਬਰਾਮਦ ਕੀਤੇ ਤੇ ਬਾਅਦ ਦੇ ਵਿੱਚ ਜਦੋਂ ਵਿਕਰਮਜੀਤ ਸਿੰਘ ਉਰਫ ਸਾਗਰ ਦੇ ਘਰ ਚੈਕਿੰਗ ਕੀਤੀ ਗਈ ਤਾਂ ਤਿੰਨ ਲੱਖ ਰੁਪਏ ਹੋਰ ਬਰਾਮਦ ਕੀਤੇ ਗਏ ਤੇ ਨਾਲ ਹੀ ਪੁਲਿਸ ਨੇ ਇੱਕ ਸਪਲੈਂਡਰ ਮੋਟਰਸਾਈਕਲ ਵੀ ਬਰਾਮਦ ਕੀਤਾ ਹੈ। ਇੱਥੇ ਪੁਲਿਸ ਅਧਿਕਾਰੀਆਂ ਨੇ ਇਹ ਦੱਸਿਆ ਹੈ ਕਿ ਵਿਕਰਮਜੀਤ ਸਿੰਘ ਉਰਫ ਸਾਗਰ ਦੇ ਨਾਮ ਤੇ ਪਹਿਲਾਂ ਹੀ ਕੇਸ ਚੱਲਦਾ ਹੈ ਤੇ ਉਹ ਜ਼ਮਾਨਤ ਤੇ ਬਾਹਰ ਆਇਆ ਹੋਇਆ ਹੈ। ਤੇ ਦੱਸ ਦਈਏ ਕਿ ਬਾਈ ਫਰਵਰੀ ਨੂੰ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਦੇ ਵੱਲੋਂ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ। ਇਸ ਦੇ ਸਬੰਧ ਦੇ ਵਿੱਚ ਹੋਰ ਕੀ ਕੁਝ ਆਖਿਆ ਗਿਆ ਹੈ, ਜਰਾ ਤੁਸੀਂ ਵੀ ਸੁਣੋ।
ਉੱਨੀ ਤਰੀਕ ਨੂੰ ਦੁਪਹਿਰ ਦੇ ਕਰੀਬ ਉਹਦੇ ਵਿੱਚੋਂ ਇੱਕ ਜਿਹੜਾ EMPLOYEE ਸੀਗਾ, ਜਿਹੜਾ ਉਹਦੇ ਕੋਲੋਂ ਚੌਦਾਂ ਲੱਖ ਅੱਸੀ ਹਜ਼ਾਰ ਰੁਪਇਆ ਜਿਹੜਾ ਸੀਗਾ, ਦੋ ਬੰਦੇ ਮੋਟਰਸਾਈਕਲ 'ਤੇ ਆਏ ਸੀਗੇ, ਖੋਹ ਕੇ ਲੈ ਗਏ ਸੀਗੇ। ਸੋ ਇਹਦੇ ਵਿੱਚ ਅਸੀਂ ਕਾਰਵਾਈ ਕਰਦੇ ਹੋਏ ਜਿਹੜੇ ਸੀਗੇ ਐਫ ਆਈ ਆਰ ਨੰਬਰ ਅਠਾਈ ਜਿਹੜੀ ਸੀਗੀ ਥਾਣਾ ਮੋਤੀ ਨਗਰ ਦੇ ਵਿੱਚ ਜਿਹੜੀ ਅੰਡਰ ਜਿਹੜੀ ਹੈਗੀ ਆ ਤਿੰਨ ਸੌ ਉਨਾਸੀ ਬੀ ਦੇ ਤਹਿਤ ਜਿਹੜੀ ਸੀਗੀ ਦਰਜ ਕੀਤੀ ਸੀਗੀ। ਔਰ ਇਮੀਡੀਏਟਲੀ ਇਹਦੀ ਜਿਹੜੀ ਸੰਜੀਦਗੀ ਨੂੰ ਵੇਖਦੇ ਹੋਏ ਸਾਡੇ ਮਾਨਯੋਗ ਸੀ ਪੀ ਸਾਹਿਬ ਸਰਦਾਰ ਕੁਲਦੀਪ ਸਿੰਘ ਚਾਹਲ ਅਤੇ ਜਸਕਿਰਨ ਸਿੰਘ ਤੇ ਤੇਜਾ ਜੀ ਨੇ ਜਿਹੜੀ ਸੀਗੀ ਇਮੀਡੀਏਟਲੀ ਟੀਮ ਬਣਾਈ, ਜਿਹਦੇ ਵਿੱਚ ਸਾਡੇ ਸੀ ਆਈ ਏ ਟੂ ਦੇ ਨਾਲ ਐਸ ਐਚ ਓ ਜਿਹੜੇ ਸੀਗੇ ਮੋਤੀ ਨਗਰ ਅਤੇ ਇਹਨਾਂ ਦੀ ਸੁਪਰਵਿਜ਼ਨ ਕਰਨ ਦੇ ਲਈ ਜਿਹੜੇ ਸੀਗੇ ਡੀ ਐਸ ਪੀ ਇੰਡਸਟਰੀ ਜਿਹੜੇ ਖਹਿਰਾ ਸਾਹਿਬ ਨੇ ਔਰ ਮੇਰੀ ਨਿਗਰਾਨੀ ਦੇ ਹੇਠ ਜਿਹੜੀ ਸੀਗੀ ਇਹ ਜਿਹੜੀ ਟੀਮ ਨੇ ਕੰਮ ਕੀਤਾ। ਔਰ ਇਹ ਤੁਹਾਡੇ ਸਾਹਮਣੇ ਜਿਹੜਾ ਅਸੀਂ ਅੱਜ ਇਹਨਾਂ ਦੇ ਵਿੱਚ ਨੂੰ ਕੇਸ ਨੂੰ ਕ੍ਰੈਕ ਕੀਤਾ ਔਰ ਇਹਦੇ ਵਿੱਚ ਅਸੀਂ ਦੋ ਬੰਦੇ ਵਿਕਰਮਜੀਤ ਸਿੰਘ ਸਾਗਰ ਪੁੱਤਰ ਜੀਵਨ ਸਿੰਘ ਜਿਹੜਾ ਸੀਗਾ ਪ੍ਰੀਤਨਗਰ ਲੁਧਿਆਣੇ ਦਾ ਰਹਿਣ ਵਾਲਾ ਔਰ ਵਿਕਰਮਜੀਤ ਸਿੰਘ ਉਰਫ ਵਿੱਕੀ ਜਿਹੜਾ ਸੀਗਾ, ਜਿਹੜਾ ਇਹ ਵੀ ਪ੍ਰੀਤਨਗਰ ਸ਼ਿਮਲਾਪੁਰੀ ਲੁਧਿਆਣੇ ਦਾ ਰਹਿਣ ਵਾਲਾ ਹੈਗਾ, ਇਹਨਾਂ ਨੂੰ ਜਿਹੜਾ ਅਰੈਸਟ ਕਰਕੇ ਅਸੀਂ ਇਹਨਾਂ ਦੇ ਕੋਲੋਂ ਅੱਠ ਲੱਖ ਰੁਪਈਆ ਜਿਹੜਾ ਹੈਗਾ ਤੇ ਜਿਹੜਾ ਮੋਟਰਸਾਈਕਲ ਵਾਰਦਾਤ ਵਿੱਚ ਵਰਤਿਆ ਗਿਆ ਸੀਗਾ, ਉਹ ਜਿਹੜਾ ਸੀਗਾ ਰਿਕਵਰ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇਹਦੇ ਵਿੱਚ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਇਹਨਾਂ ਦੇ ਬਹੁਤ ਹੀ ਜ਼ਿਆਦਾ ਪੁਲਿਸ ਨੇ ਮਿਹਨਤ ਕੀਤੀ ਹੈ ਇਸ ਕੇਸ ਦੇ ਵਿੱਚ, ਕਿਉਂਕਿ ਇਹ ਜਿਹੜੇ ਦੋਸ਼ੀ ਵਾਰਦਾਤ ਕਰਨ ਤੋਂ ਬਾਅਦ ਜਿਹੜੇ ਸੀਗੇ ਦੋ ਸਟੇਟਾਂ 'ਚ ਚ- ਚਲੇ ਗਏ ਸੀਗੇ। ਪਹਿਲਾਂ ਇਹਨਾਂ ਨੇ ਹਰਿਆਣੇ 'ਚ ਗਏ, ਫਿਰ ਉਸ ਤੋਂ ਬਾਅਦ 'ਚ ਉੱਤਰਾਖੰਡ ਦੇ ਵਿੱਚ ਗਏ, ਪਰ ਲਗਾਤਾਰ ਸਾਡੀ ਪੁਲਿਸ ਨੇ ਮਿਹਨਤ, ਟੀਮ ਨੇ ਮਿਹਨਤ ਕਰਕੇ ਇਹਨਾਂ ਨੂੰ ਟਰੇਸ ਕਰਕੇ ਜਿਹੜਾ ਹੈਗਾ ਮਗਰ ਇਹਨਾਂ ਨੂੰ ਚੇਸ ਕਰਕੇ ਇਹਨਾਂ ਨੂੰ ਅਰੈਸਟ ਕਰਕੇ ਜਿਹੜੀ ਹੈ ਸਫਲਤਾ ਹਾਸਲ ਕੀਤੀ ਹੈ।
ਸਰ, ਕਿੰਨੀਆਂ ਟੀਮਾਂ ਜਿਹੜੀਆਂ ਨੇ ਲਗਾਈਆਂ ਗਈਆਂ?
ਇਹਦੇ ਵਿੱਚ ਜਿਹੜੀਆਂ ਦੋ ਟੀਮਾਂ ਸੀ ਆਈ ਏ ਦੀਆਂ ਇਨਵੋਲਵ ਸੀਗੀਆਂ ਔਰ ਦੋ ਹੀ ਟੀਮਾਂ ਜਿਹੜੀਆਂ ਥਾਣਾ ਐਸ ਐਚ ਓ ਮੋਤੀ ਨਗਰ ਦੀਆਂ ਇਨਵੋਲਵ ਸੀਗੀਆਂ।
ਟੋਟਲ ਕਿੰਨੇ ਬੰਦੇ ਸੀਗੇ ਜੀ ਵਾਰਦਾਤ ਦੇ ਵਿੱਚ?
ਸਰ, ਹੋਰ ਵੀ ਬੰਦੇ?
ਦੇਖੋ, ਟੋਟਲ ਇਹਦੇ ਵਿੱਚ ਜਿਹੜੀ ਬੈਕਗਰਾਉਂਡ ਇਹਨਾਂ ਦੇ ਵਿੱਚ ਇਹ ਇਸ ਤਰ੍ਹਾਂ ਕਿ ਨਿਕਲ ਕੇ ਆਈ ਹੈ ਕਿ ਜਿਹਨਾਂ ਦੇ ਇਹਨਾਂ ਦਾ ਡਰਾਈਵਰ ਸੀਗਾ, ਜਿਹੜਾ ਦੇ ਮਾਲਕ ਦਾ ਸੀਗਾ, ਉਹੀ ਇਹਨਾਂ ਦਾ ਸੂਤਰਧਾਰ ਸੀਗਾ। ਉਹਨੇ ਅੱਗੇ ਇੱਕ ਆਪਣਾ ਦੋਸਤ ਪ੍ਰਿੰਸ ਨਾਂ ਵਰਮਾ ਨਾਂ ਦਾ ਵਿਅਕਤੀ ਸੀਗਾ, ਉਹਨੂੰ ਹਾਇਰ ਕੀਤਾ ਸੀਗਾ ਔਰ ਡਰਾਈਵਰ ਕਿਉਂਕਿ ਹਮੇਸ਼ਾ ਨਾਲ ਹੀ ਹੁੰਦਾ ਮਾਲਕ ਦੇ, ਉਹਨੂੰ ਪਤਾ ਸੀਗਾ ਸਾਰਾ। ਉਹਨੇ ਫਿਰ ਅੱਗੇ ਪ੍ਰਿੰਸ ਨੂੰ ਦੱਸਿਆ, ਪ੍ਰਿੰਸ ਨੇ ਅੱਗੇ ਜਿਹੜੇ ਦੋ ਬੰਦੇ ਗ੍ਰਿਫਤਾਰ ਕੀਤੇ ਆ ਉਹਨਾਂ ਨੂੰ ਹਾਇਰ ਕੀਤਾ ਹੋਇਆ ਸੀ ਔਰ ਇਹ ਆਪਸ ਦੇ ਵਿੱਚ ਜਿਹੜਾ ਤਾਲਮੇਲ ਦੇ ਵਿੱਚ ਸੀਗੇ।
ਸਰ
ਸੋ ਪੁਲਿਸ ਇਹਨਾਂ ਨੂੰ ਟਰੇਸ ਨਾ ਕਰ ਸਕੇ, ਇਸ ਕਰਕੇ ਜਿਹੜਾ ਡਰਾਈਵਰ ਸੀਗਾ ਉਹ ਪ੍ਰਿੰਸ ਨੂੰ ਦੱਸਦਾ ਸੀਗਾ ਔਰ ਪ੍ਰਿੰਸ ਅੱਗੇ ਦੱਸਦਾ ਸੀਗਾ।
ਠੀਕ ਹੈ ਜੀ।
ਸੋ ਇਹਨਾਂ ਨੇ ਚੇਨ ਇਸ ਤਰੀਕੇ ਨਾਲ ਬਣਾਈ ਸੀ ਕਿ ਪੁਲਿਸ ਸਾਡੇ ਤੱਕ ਪਹੁੰਚ ਨਾ ਸਕੇ।
ਸਰ,
ਸਰ,
ਸਰ, ਕਿੰਨੀ
ਪ੍ਰਿੰਸ
ਜਿਹੜੇ ਅਕਿਊਜ਼
ਰਿਕਵਰੀ ਹੋਈ ਹੈ ਹੁਣ ਤੱਕ ਤੇ ਕਿੰਨੀ ਦੀ ਲੁੱਟ ਹੋਈ ਸੀਗੀ?
ਜਿਹੜੀ ਇਹਨਾਂ ਕੋਲੋਂ ਜਿਹੜੀ ਲੁੱਟ ਹੋਈ ਸੀ ਚੌਦਾਂ ਲੱਖ ਅੱਸੀ ਹਜ਼ਾਰ ਰੁਪਏ ਦੀ ਹੋਈ ਸੀਗੀ ਔਰ ਜਿਹੜੇ ਆ ਦੋ ਵਿਅਕਤੀ ਜੋ ਇਹਨਾਂ ਦੇ ਹਿੱਸੇ 'ਚ ਰਕਮ ਆਈ ਸੀਗੀ, ਉਹ ਜਿਹੜੀ ਹੈਗੀ ਆ ਹੁਣ ਤੱਕ ਅਸੀਂ ਜਿਹੜੀ ਹੈਗੀ ਆ ਅੱਠ ਲੱਖ ਜਿਹੜੀ ਹੈਗੀ ਆ ਰਿਕਵਰੀ ਇਹਨਾਂ ਤੋਂ ਕਰ ਲਈ ਹੈ। ਬਾਕੀ ਜਿਹੜੇ ਹਿੱਸੇ ਹੈਗੇ ਆ ਉਹ ਜਿਹੜੇ ਬਾਕੀ ਰਹਿਣ ਵਾਲੇ ਦੋ ਦੋਸ਼ੀ ਹੈ, ਤਿੰਨ ਰਹਿ ਗਏ ਨੇ, ਉਹਨਾਂ ਕੋਲ ਹੈਗੀ ਸੀ।
ਸਰ, ਅਕਿਊਜ਼ ਜਿਹੜੇ ਪਹਿਲੇ ਕੋਈ ਪੁਰਾਣੀ ਹਿਸਟਰੀ ਹੈ ਅਕਿਊਜ਼ ਦੀ?
ਸਰ, ਇਹਨਾਂ ਦੀ ਬੈਕਗ੍ਰਾਉਂਡ ਕੀ ਹੈਗੀ ਹੈ?
ਕੋਈ ਪੁਰਾਣੀ ਕੋਈ ਹਿਸਟਰੀ ਹੈ?
ਬੈਕਗ੍ਰਾਉਂਡ ਕੀ ਹੈਗੀ ਹੈ? ਕੀ ਮਾਮਲੇ ਦਰਜ ਨੇ ਪਹਿਲਾਂ?
ਇਹਨਾਂ ਦੀ ਪੁਰਾਣੀ ਹਿਸਟਰੀ ਨਹੀਂ ਹੈਗੀ, ਇਹ ਨ- ਨਾ ਲੁਧਿਆਣੇ ਦੇ ਰਹਿਣ ਵਾਲੇ ਹੈਗੇ ਨੇ, ਬਟ ਇਹਨਾਂ ਦੀ ਹਜੇ ਤੱਕ ਜਿਹੜੀ ਹੈਗੀ ਹੈ ਕੋਈ ਐਸੀ ਪੁਰਾਣੀ ਹਿਸਟਰੀ ਜਿਹੜੀ ਹੈ ਲੁੱਟ ਖੋਹ ਦੀ ਵਾਰਦਾਤ ਨਹੀਂ।
ਸਰ, ਜਿਹੜਾ ਡਰਾਈਵਰ ਸੀਗਾ
ਮੋਟਰਸਾਈਕਲ ਜਿਹੜਾ ਇਸਤੇਮਾਲ ਕੀਤਾ ਗਿਆ ਜੀ, ਉਹ ਆਪਣੇ ਕਿਹੜੇ ਸੀਗੇ ਜੀ? ਅਹ ਇਹਨਾਂ ਦਾ ਆਪਣਾ ਸੀਗਾ ਕਿ ਅਹ ਆਪਣੀ ਚੋਰੀ ਦਾ ਸੀ?
ਮੋਟਰਸਾਈਕਲ ਇਹਨਾਂ ਦਾ ਆਪਣਾ ਸੀ।
ਆਪਣਾ ਸੀ।
ਜਿਹੜਾ ਡਰਾਈਵਰ ਸੀਗਾ ਜੀ ਮਾਲਕ ਦਾ, ਜਿਹਨੇ ਮੇਨ ਜਿਹੜਾ ਮਾਸਟਰਮਾਈਂਡ ਸੀਗਾ, ਜਿਹਨੇ ਕੰਮ ਕਰਵਾਇਆ, ਉਹਦਾ ਉਹਦਾ ਅੱਗੇ ਪ੍ਰਿੰਸ ਦੇ ਨਾਲ ਇਹਨਾਂ ਦਾ ਕਿਵੇਂ ਤਾਲਮੇਲ ਇਹਨਾਂ ਦਾ ਬਣਿਆ ਤੇ ਆਹ ਬੰਦੇ ਕਿਵੇਂ ਹਾਇਰ ਕੀਤੇ, ਕਿੱਥੋਂ ਕੀਤੇ ਜੀ, ਪਤਾ ਲੱਗਾ?
ਜੀ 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 ਜਿਹੜਾ ਇਹਨਾਂ ਦਾ ਪ੍ਰਿੰਸ ਵਰਮਾ ਸੀ ਨਾ ਜੀ, ਇਹ ਉਹਦੇ ਦੋਸਤ ਸੀਗੇ, ਜਾਣਕਾਰ ਸੀਗੇ।
ਡਰਾਈਵਰ ਦੇ
ਇਹਨਾਂ ਦੀ ਫੈਕਟਰੀ 'ਚ ਹੀ ਕੰਮ ਕਰਦਾ ਸੀ ਪ੍ਰਿੰਸ ਸਰ, ਆ ਜਿਹੜੇ ਮਾਲਕ ਦੀ ਚੋਰੀ ਹੋਈ ਹੈ?
ਸੋ ਹਾਂ, ਪ੍ਰਿੰਸ ਜਿਹੜਾ ਸੀਗਾ ਇਹਨਾਂ ਕੋਲ ਕਾਫੀ ਚਿਰ ਪਹਿਲਾਂ ਕੰਮ ਕਰਦਾ ਸੀਗਾ, ਛੇ ਕੁ ਮਹੀਨੇ ਪਹਿਲਾਂ, ਪਰ ਉੱਥੋਂ ਨਿਕਲ ਗਿਆ ਸੀਗਾ।
ਹਾਂ,
ਹੁਣ ਹਾਂ ਕੰਮ ਕਰਦਾ ਸੀਗਾ, ਇਹਨਾਂ ਦੇ ਕੋਲ ਸੀਗਾ, ਬਟ ਇਹਨਾਂ ਜਿਹੜਾ ਸਾਰੀ ਪਲੈਨਿੰਗ ਜਿਹੜੀ ਸੀਗੀ ਇਹਨਾਂ ਦੇ ਡਰਾਈਵਰ ਦੁਆਰਾ ਕੀਤੀ।
ਮਤਲਬ ਇਹਨਾਂ ਕੋਲ ਪਹਿਲਾਂ ਕੰਮ ਕਰ ਚੁੱਕਿਆ ਦੋ ਢਾਈ ਸਾਲ ਪਹਿਲਾਂ।
ਇਹ ਸਰ ਨਸ਼ੇ ਦੇ ਵੀ ਆਦੀ ਹੈ?
ਹਜੇ ਤੱਕ ਤਾਂ ਐਸੀ ਗੱਲ ਹੋਈ ਨਹੀਂ, ਬਟ ਡਿਊਰਿੰਗ ਇਨਵੈਸਟੀਗੇਸ਼ਨ ਹੋਏਗੀ ਤਾਂ ਫਿਰ ਜ਼ਰੂਰ ਦੱਸਾਂਗੇ।
ਪ੍ਰਿੰਸ ਤੇ ਪਹਿਲਾਂ ਵੀ ਕੋਈ ਪਰਚਾ ਦਰਜ ਹੈ ਜੀ ਪਹਿਲਾਂ ਕੋਈ ਹੋਰ?
ਹਜੇ ਤੱਕ ਨਹੀਂ ਹੈਗੇ ਜੀ।
ਸਰ, ਜਿਹੜੇ ਚਾਰ ਨੌਜਵਾਨ ਤੁਸੀਂ ਕਹਿ ਰਹੇ ਹੋ, ਇਹਨਾਂ ਦਾ ਕੀ ਨਾਮ ਹੈ, ਕਿੱਥੇ ਦੇ ਰਹਿਣ ਵਾਲੇ ਆ ਇਹ ਤੇ ਕਿੰਨੇ ਸਮੇਂ ਤੋਂ?
ਦੇਖੋ, ਮੈਂ ਸਾਰੇ ਜੇ ਹਜੇ ਕੁਛ ਵੀ ਅਕਿਊਜ਼ ਜਿਹੜੇ ਫੜਨ ਵਾਲੇ ਹੈਗੇ ਨੇ, ਸੋ ਉਹਨਾਂ ਦੇ ਮੈਂ ਨਾਮ ਇਸ ਤਰ੍ਹਾਂ ਕਿ ਨਾ ਹਜੇ ਡਿਸਕਲੋਜ਼ ਨਹੀਂ ਕਰ ਸਕਦਾ। ਜਿੰਨੇ ਕਿ ਮੇਰੇ ਕੋਲ ਇਨਫੋਰਮੇਸ਼ਨ ਆਈ ਹੈ ਉਹ ਮੈਂ ਤੁਹਾਨੂੰ ਜ਼ਰੂਰ, ਪਰ ਇੱਕ ਅੱਧੇ ਦਿਨ ਦੇ ਵਿੱਚ ਬਾਕੀ ਫੜ ਕੇ ਜ਼ਰੂਰ ਤੁਹਾਨੂੰ ਦੱਸਾਂਗੇ।